ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਮੂਸਾ ਹੈ। ਇਹ ਜੋ ਤੁਹਾਨੂੰ ਵਿਖਾ ਰਹੇ ਹੈ, ਸਾਲ ਕੁ ਪਹਿਲਾਂ ਇੱਥੇ ਸੁਭਾਤ ਵੀ ਸੀ, ਬਰਾਂਡਾ ਵੀ ਸੀ, ਬੈਠਕ ਵੀ ਸੀ, ਪੂਰਾ ਘਰ ਸੀਗਾ, ਪੂਰਾ ਘਰ ਸੀ। ਇਹ ਦਿਖਾ ਸਕਦੇ ਹਾਂ ਤੁਹਾਨੂੰ, ਉਹ ਜਿੱਥੇ ਤੱਕ ਘਾਹ ਉੱਗਿਆ ਹੋਇਆ ਉੱਥੋਂ ਤੱਕ ਇਹ ਘਰ ਸੀ। ਇੱਕ ਸਾਲ ਪਹਿਲਾਂ ਬਹੁਤ ਜ਼ਿਆਦਾ ਬਾਰਿਸ਼ ਹੋਈ, ਬਾਰਿਸ਼ ਕਾਰਨ ਪਹਿਲਾਂ ਕਮਰਾ ਡਿੱਗਿਆ, ਉਸ ਤੋਂ ਬਾਅਦ ਬਰਾਂਡਾ ਥੋੜਾ ਥੋੜਾ ਕਰਕੇ ਸਾਰਾ ਘਰ ਡਿੱਗ ਪਿਆ। ਹੁਣ ਇਹ ਜੋ ਮਾਤਾ ਗੀ, ਇੱਕ ਇਹਦਾ ਮੁੰਡਾ ਗਾ, ਦੋਨੇ ਰਹਿੰਦੇ ਆ, ਘਰ ਵਾਲਾ ਨਹੀਂ ਹੈ। ਹੁਣ ਇਹ ਕਿਸੇ ਦੇ ਘਰੇ ਬੈਠੀ ਹੈ, ਜਿਹੜਾ ਸਮਾਨ ਸੀਗਾ ਉਹ ਵੀ ਟੁੱਟ ਭੱਜ ਗਿਆ ਸੀ। ਕਿਸੇ ਦੇ ਘਰੇ ਬੈਠ ਕੇ ਟਾਈਮ ਪਾਸ ਕਰ ਰਹੀ ਹੈ। ਤੁਸੀਂ ਵੇਖ ਸਕਦੇ ਹੋ ਜਿਹੜੇ ਖਾਲੀ ਪਲਾਟ 'ਚ ਖੜੀ ਹੈ। ਇਹ ਪਲਾਟ ਨਹੀਂ, ਸਾਲ ਪਹਿਲਾਂ ਇੱਥੇ ਪੂਰਾ ਵਧੀਆ ਘਰ ਸੀ ਇਹਨਾਂ ਦਾ। ਇਹ ਮਾਤਾ ਖੜੇ ਨੇ, ਹੁਣ ਘਰੋਂ ਬੇਘਰ ਹੋ ਕੇ ਕਿਸੇ ਦੇ ਬਾਗਲ 'ਚ ਬੈਠੇ ਨੇ। ਇਹ ਗੱਲ ਕਰਵਾਵਾਂਗੇ। ਹਾਂਜੀ ਮਾਤਾ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਬਲਦੇਵ ਕੌਰ ਹੈ ਜੀ, ਮੂਸਾ ਜੀ।
ਅੱਛਾ ਜੀ, ਦੱਸੋ ਜੀ ਕਿਵੇਂ ਡਿੱਗਿਆ ਘਰ, ਕਿੰਨਾ ਚਿਰ ਹੋ ਗਿਆ?
ਤਾਂ ਬਈ ਸਾਲ ਤਾਂ ਉਹਨੂੰ ਹੋ ਗਿਆ ਡਿੱਗੇ ਨੂੰ। ਉਦੋਂ ਬਾਅਦ ਫਿਰ ਸਾਡੀ ਆਸਵਾਤ ਡਿੱਗ ਗਈ ਸੀ।
ਹੂੰ।
ਫਿਰ ਸਾਰੇ ਕਹਿੰਦੇ ਵੀ ਤੁਸੀਂ ਥੱਲੇ ਆ ਜਾਓਗੇ, ਵੀ ਹੁਣ ਤੁਸੀਂ ਦੇੜ ਦਿਓ ਇਹਨੂੰ।
ਹੂੰ।
ਤੇ ਫਿਰ ਜਵਾਕਾਂ ਨੇ ਦੇੜਤਾ ਨਾਲ ਲੱਗ ਲਗਾ ਕੇ।
ਕਿਤੇ ਦਰਖਾਸਤ ਦਿੱਤੀ?
ਨਾ ਜੀ, ਦਰਖਾਸਤ ਨਹੀਂ ਕਿਤੇ ਦਿੱਤੀ, ਉਹ ਲਿਖ ਕੇ ਲੈ ਗਏ ਸੀ।
ਕੌਣ ਲਿਖ ਕੇ ਲੈ ਗਿਆ ਸੀ?
ਪਤਾ ਨਹੀਂ, ਇੱਕ ਮੁੰਡਾ ਆਇਆ ਸੀ ਸੈਕਟਰੀ, ਉਹ ਦੇਖ ਕੇ ਲੈ ਗਿਆ ਸਾਡਾ।
ਹੂੰ।
ਜਦੋਂ ਉਹ ਡਿੱਗਿਆ ਗਾ, ਉਦੋਂ ਫੋਟੋਆਂ ਫੋਟੋਆਂ ਲਾ ਕੇ ਲੈ ਗਿਆ ਸੀ।
ਕੌਣ ਕੌਣ ਹੈ ਮਾਤਾ ਪਰਿਵਾਰ 'ਚ?
ਅਸੀਂ ਦੋਨੇ ਮਾਂ ਪੁੱਤ ਹਾਂ ਜੀ, ਗੁੱਡੀਆਂ ਨੇ।
ਅੱਛਾ। ਅੱਛਾ ਜੀ।
ਹਾਂਜੀ।
ਤੇ ਗੁੱਡੀਆਂ ਕਿੰਨੀਆਂ ਸੀਗੀਆਂ?
ਗੁੱਡੀਆਂ ਪੰਜ ਹੈ ਜੀ।
ਅੱਛਾ ਜੀ, ਉਹ ਵਿਆਹੀਆਂ ਹੋਈਆਂ?
ਵਿਆਹੀਆਂ ਹੋਈਆਂ।
ਅੱਛਾ, ਘਰ ਵਾਲਾ?
ਉਹ ਜੀ ਡੈਥ ਹੋ ਗਈ, ਪੰਜ ਸਾਲ ਹੋ ਗਏ।
ਪੰਜ ਸਾਲ ਹੋਏ।
ਛੇਵਾਂ ਸਾਲ ਲੱਗ ਜੂ ਹੁਣ।
ਅੱਛਾ, ਹੁਣ ਫਿਰ ਇੱਥੇ ਇੱਕ ਘਰ ਤਾਂ ਤੁਹਾਡਾ ਹੈ ਨਹੀਂ, ਹੁਣ ਕਿੱਥੇ ਬੈਠੇ ਹੋ ਤੁਸੀਂ?
ਅਸੀਂ ਤਾਂ ਜੀ ਬਾਗਲ 'ਚ ਬੈਠੇ ਹਾਂ ਜੀ।
ਕਿਸੇ ਕਿਤੇ ਕਿਰਾਇਆ ਦਿੰਦੇ ਹੋ?
ਹਾਂ। ਨਹੀਂ ਜੀ, ਹਲੇ ਤਾਂ ਉਹੀ ਬੈਠੇ ਹਾਂ, ਕਿਰਾਇਆ ਨਹੀਂ ਲੈਂਦੇ ਵਿਚਾਰੇ।
ਅੱਛਾ।
ਹਾਂ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਚੱਲ ਐਂ ਘਰ ਪੈ ਜੀ ਸਾਡਾ।
ਅੱਛਾ, ਇੱਕ ਕਮਰਾ ਬਣ ਜੇ।
ਹਾਂਜੀ, ਕਮਰਾ ਬਣ
ਅੱਛਾ। ਦੋਸਤੋ, ਇਹ ਮਾਤਾ ਨੇ ਆਪਣੇ ਹਾਲ ਸੁਣਾਤਾ। ਇਹ ਜਿੱਥੇ ਤੱਕ ਨਿਗਾਹ ਜਾਂਦੀ ਉਹ ਪਲਾਟ ਹੈ ਸਾਰਾ ਇਹਨਾਂ ਦਾ। ਇੱਥੇ ਮਕਾਨ ਬਣਿਆ ਹੋਇਆ ਸੀਗਾ, ਪਰ ਉਸ ਤੋਂ ਬਾਅਦ ਪਿਛ- ਸਾਲ ਪਹਿਲਾਂ ਘਰ ਡਿੱਗ ਪਿਆ। ਹੁਣ ਘਰੋਂ ਬੇਘਰ ਹੈ, ਬਸ ਖਾਲੀ ਪਲਾਟ 'ਚ ਗੇੜਾ ਮਾਰ ਕੇ ਮੁੜ ਜਾਂਦੇ ਨੇ। ਅਫਸੋਸ ਤਾਂ ਹੁੰਦਾ ਹਰੇਕ ਬੰਦੇ ਨੂੰ, ਆਪਣਾ ਘਰ ਜ਼ਰੂਰੀ ਹੁੰਦਾ, ਕਿਉਂਕਿ ਸਿਰ ਤੇ ਛੱਤ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਵੇਖ ਸਕਦੇ ਹੋ ਸਿਰ ਤੇ ਛੱਤ ਨਹੀਂ। ਮਾਤਾ ਬਹੁਤ ਬਜ਼ੁਰਗ ਹੋ ਚੁੱਕੀ ਹੈ, ਇਸ ਉਮਰ ਵਿੱਚ ਵੀ ਜਿੰਨਾ ਕੁ ਹੋ ਸਕਦਾ ਕੰਮ ਮਿਹਨਤ ਮਜ਼ਦੂਰੀ ਕਰਕੇ ਆਪਣਾ ਟਾਈਮ ਪਾਸ ਕਰ ਰਹੀ ਹੈ। ਦੋਨੇ ਮਾਂ ਪੁੱਤ ਨੇ। ਇਹਨੇ ਮੰਗ ਕੀਤੀ ਹੈ, ਜਿੰਨੇ ਵੀ ਸਾਡੇ ਨਾਲ ਵੀਰ ਜੁੜੇ ਹੋਏ ਨੇ ਉਹਨਾਂ ਤੋਂ ਮੰਗ ਕਰਾਂਗੇ ਕਿ ਇਸ ਮਾਤਾ ਦਾ ਆਪਾਂ ਇੱਕ ਕਮਰਾ ਬਣਾਉਣਾ ਹੈ। ਜਿਹੜੇ ਸਰਕਾਰੀ ਕੰਮ ਹੁੰਦੇ ਆ ਉਹ ਤਾਂ ਸਾਲਾਂ ਦੇ ਸਾਲ ਲੱਗ ਜਾਂਦੇ ਨੇ, ਪਤਾ ਨਹੀਂ ਪੰਜ ਸਾਲ ਚਾਰ ਸਾਲ ਬਾਅਦ ਕਦੋਂ ਸਰਕਾਰ ਦਾ ਕਮਰਾ ਜਿਹੜਾ ਪਾਸ ਹੋ ਕੇ ਆਉਂਦਾ। ਇਹਨਾਂ ਨੂੰ ਹੁਣ ਤੁਰੰਤ ਲੋੜ ਹੈਗੀ, ਕਿਉਂਕਿ ਬਾਰਿਸ਼ਾਂ ਦੇ ਦਿਨ ਨੇ, ਅੱਗੇ ਸਰਦੀਆਂ ਦਾ ਮੌਸਮ ਵੀ ਆਊਗਾ, ਕਿਰਾਏ ਤੇ ਘਰ ਵੀ ਨਹੀਂ ਲੈ ਸਕਦੀ। ਸੋ ਮ- ਇਸ ਮਾਤਾ ਨੇ ਬੇਨਤੀ ਕੀਤੀ ਹੈ ਕਿ ਸਾਨੂੰ ਕਮਰਾ ਬਣਾ ਕੇ ਦਿੱਤਾ ਜਾਵੇ। ਮਾਤਾ ਜੀ, ਫੋਨ ਨੰਬਰ ਹੈ ਕੋਈ ਸਾਡੇ ਯਾਦ ਤੁਹਾਡਾ?
ਹਾਂਜੀ।
ਹਾਂ, ਦੱਸੋ ਜੀ।
ਚੁਰਾਨਵੇਂ ਸੱਤ ਸੌ ਪਚਾਸੀ ਹੈ ਜੀ।
ਹਾਂਜੀ, ਅੱਗੇ?
ਚੁਹੱਤਰ ਚਾਰ ਸੌ ਬਵੰਜਾ।
ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਸੱਤ ਸੌ ਪਚਾਸੀ ਚੁਹੱਤਰ ਚਾਰ ਸੌ ਬਵੰਜਾ।
ਠੀਕ।